ਪਹਾੜਾਂ ਦੇ ਵਿੱਚ ਲਗਾਤਾਰ ਪੈ ਰਹੀ ਬਰਫ਼ਬਾਰੀ ਕਰਕੇ ਪਹਾੜਾਂ ਦੇ ਜੰਗਲੀ ਜੀਵ ਕਈ ਵਾਰ ਸ਼ਹਿਰਾਂ ਦੇ ਵਿੱਚ ਆ ਜਾਂਦੇ ਨੇ। ਤਾਜ਼ਾ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਉਸ ਵੇਲੇ ਜੰਗਲ ਵਿਭਾਗ ਦੇ ਕਰਮਚਾਰੀਆਂ ਨੂੰ ਸ਼ੱਕ ਜ਼ਾਹਰ ਹੋਇਆ ਜਦੋਂ ਉਹਨਾਂ ਨੇ ਦਾਅਵਾ ਕੀਤਾ ਕਿ ਇੱਕ ਸਾਂਬਰ ਜਿਹੜਾ ਕਿ ਤਕਰੀਬਨ 9 ਫੁੱਟ ਤੱਕ ਛਾਲ ਲਗਾ ਸਕਦਾ ਹੈ, ਉਹ ਸ਼ਹਿਰੀ ਇਲਾਕੇ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਇੱਕ ਪਾਸੇ ਜਿੱਥੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ, ਉੱਥੇ ਹੀ ਵਣ ਵਿਭਾਗ ਦੇ ਕਰਮਚਾਰੀਆਂ ਦੇ ਵੱਲੋਂ ਵੀ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
सबसे पहले मैंने देखा, सीधे उधर से आया कि मोटरसाइकिल वाला बच गया मरने से, और सीधे आया, दीवार टप के सीधे अंदर बढ़ गया वो आते ही। फिर मैंने फ़ोन करवाया सबको।
क्या नाम है आपका?
राजू।
तो कितने बजे देखा था आपने?
8:30 बजे।
ਲੰਮਾ ਪਿੰਡ ਕੇ ਸਾਂਬਰ ਘੁੰਮ ਰਿਹਾ ਤੇ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਆ। ਪਹੁੰਚ ਕੇ ਦੇਖ ਰਹੇ ਆ ਲਾਈਨਾਂ ਤੇ ਲਾਈਨਾਂ ਆ, ਦੇਖ ਰਹੇ ਹੋ ਤੁਸੀਂ। ਇੱਥੇ ਖੁੱਲੀ ਜਗ੍ਹਾ ਦੇ ਵਿੱਚ ਨਿਕਲ ਗਿਆ ਉਹ। ਕਾਫੀ ਤਗੜਾ ਸੀਗਾ। ਇਹ ਆ ਕਿ ਕਿਸੇ ਦਾ ਨੁਕਸਾਨ ਨਹੀਂ ਕੀਤਾ, ਉਹਨੂੰ ਸੇਫਲੀ ਇੱਧਰਲੀ ਜਗ੍ਹਾ ਤੇ ਕੱਢ ਦਿੱਤਾ ਜਿਹੜੀ ਖੁੱਲੀ ਜਗ੍ਹਾ ਉਹਦੇ ਵਾਸਤੇ।
ਤੇ ਕਿੰਨੀ ਦੇਰ ਤੁਹਾਨੂੰ ਸਾਂਬਰ ਦੇ ਪਿੱਛੇ ਘੁੰਮਦੇ ਨੂੰ?
ਸਾਂਬਰ ਨੂੰ ਤੇ ਹੋ ਗਏ ਸਾਨੂੰ ਅੱਧਾ ਪੌਣਾ ਘੰਟਾ ਹੋ ਚੱਲਿਆ।
ਤੇ ਫੜਿਆ ਕਿਉਂ ਨਹੀਂ ਜਾ ਰਿਹਾ ਭਾਈ ਇਹ?
ਫੜਿਆ ਸਰ, ਇੱਕ ਦਿਨ ਹਾਈਟ ਕਾਫੀ ਇਹਦੀ ਉੱਚੀ ਹੈ, ਠੀਕ ਹੈ। ਦੂਜੇ ਜਿੱਥੇ ਵੀ ਕਿਤੇ ਜਾਂਦਾ ਹੈ, ਖੁੱਲੇ ਓਪਨ ਏਰੀਆ 'ਚ ਹੁੰਦਾ। ਇਹ ਕਿਤੇ ਬੰਦ ਏਰੀਆ 'ਚ ਆ ਜਾਂਦਾ, ਜਿੱਦਾਂ ਕਿਸੇ ਕਮਰੇ 'ਚ ਜਾਂ ਕਿਸੇ ਕੋਠੀ 'ਚ ਵੜ ਜਾਂਦਾ, ਉਹਨੂੰ ਉਸ ਟਾਈਮ ਫੜਨਾ ਬਹੁਤ ਆਸਾਨ ਆ। ਨਹੀਂ ਤੇ ਇਹਦੀ ਡਾਈ ਇੰਨੀ ਹੈ, 9-9 ਫੁੱਟ ਦੀਆਂ ਕੰਧਾਂ ਟੱਪ ਜਾਂਦਾ।
ਤੇ ਹੁਣ ਫੜਿਆ ਗਿਆ ਜੀ ਇਹ ਕਿ ਨਹੀਂ?
ਨਹੀਂ ਸਰ, ਹਜੇ ਤੋਂ ਨਿਕਲ ਗਿਆ ਬਾਹਰ ਨੂੰ। ਬਸ ਲੱਗੇ ਆ, ਆਪਾਂ ਜਾ ਰਹੇ ਹਾਂ, ਦੇਖ ਰਹੇ ਹਾਂ ਉੱਥੇ ਕੋਈ ਹਲਚਲ ਅੱਗੇ ਆਉਂਦੀ ਹੈ ਤੇ।
ਸਰ, ਜਿਹੜਾ ਇਹ ਸਾਂਬਰ ਹੈ ਜਾਂ ਬਾਰਾ ਸਿੰਘ ਹੈ ਜੀ?
ਇਹ ਬਾਰਾ ਸਿੰਘ ਆ।
ਜਿਹੜਾ ਬਾਰਾ ਸਿੰਘ ਹੈ, ਪਹਿਲਾਂ ਕਿਹੜੇ ਪਲਾਟ 'ਚ ਆਇਆ, ਕਿੱਥੇ ਸੂਚਨਾ ਮਿਲੀ ਸੀ ਤੁਹਾਨੂੰ?
ਇਹ ਲੰਬਾ ਪਿੰਡ ਹਨੂੰਮਾਨ ਮੰਦਿਰ ਦੇ, ਹਨੂੰਮਾਨ ਦਾ ਗੇਟ ਲੱਗਾ ਹੋਇਆ, ਉਹਦੇ ਨਾਲ ਜਿੱਥੇ ਪਹਿਲਾਂ ਆਇਆ ਸੁੱਚੀ ਪਿੰਡ ਰੋਡ ਤੇ, ਉੱਥੇ ਆਇਆ ਸੀ ਕੰਪਲੇਂਟ ਕਿ ਸਾਂਬਰ ਇੱਥੇ ਘੁੰਮ ਰਿਹਾ।
ਸਰ, ਉੱਥੋਂ ਕਿਉਂ ਨਹੀਂ ਫੜਿਆ ਗਿਆ ਜੀ ਸਾਂਬਰ?
ਨਿਕਲ ਗਿਆ ਸਰ, ਜਦੋਂ ਪਬਲਿਕ ਨੂੰ ਇਕੱਠਾ ਹੋ ਕੇ ਦੇਖ ਲੈਂਦਾ ਨਾ ਤੇ ਉਹ ਹਾਈਲਾਈਟ ਹੋ ਜਾਂਦਾ। ਉਹਨੂੰ ਮਤਲਬ ਆਪਣੇ ਆਪ ਨੂੰ ਲੱਗਣਾ ਪੈਂਦਾ ਕਿ ਮੈਨੂੰ ਕੁਛ ਕਹਿਣਾ ਹੈ ਜਾਨਵਰ ਨੇ, ਕਿਉਂਕਿ ਬਹੁਤ ਸ਼ਾਂਤ ਸੁਭਾਅ ਦਾ ਜਾਨਵਰ ਹੁੰਦਾ। ਸਾਡੇ ਜਿੱਦਾਂ ਜਸਵੰਤ ਸਰ ਨੇ ਕਿਹਾ, ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ, ਕਹਿੰਦੇ ਇਹਦੇ ਲਾਗੇ ਨਹੀਂ ਜਾਣਾ, ਜੇ ਦੇਖ ਲਿਆ ਬੈਠਾ ਇਹਨੂੰ ਬੈਠਾ ਰਹਿਣ ਦਿਓ, ਉਹਨੂੰ ਉਸ ਹਿਸਾਬ ਨਾਲ ਫੜੋ ਕਿ ਉਹਨੂੰ ਵੀ ਸੱਟ ਨਾ ਲੱਗੇ, ਨਾ ਕਿਸੇ ਬੰਦੇ ਨੂੰ ਲੱਗੇ।
ਸਰ, ਉੱਥੋਂ ਨਿਕਲਦੇ ਨਿਕਲਦੇ ਸਾਰ ਹੀ ਕਿੱਧਰ ਨੂੰ ਗਿਆ ਸਾਂਬਰ?
ਉੱਧਰ ਨਿਕਲਦੇ ਸਾਰ ਹੀ ਅੱਗੇ ਆ ਗਿਆ, ਗੁਰੂ ਗੋਬਿੰਦ ਸਿੰਘ ਐਨੀਵੇ ਰੋਡ ਤੇ, ਹਾਈਵੇ ਰੋਡ ਤੇ ਸੀਗਾ। ਹੁਣ ਇੱਧਰ ਖੱਤੇ ਖੁੱਤੇ ਹੈਗੇ ਆ, ਉਹ ਖੱਤੇ ਖੱਤੇ ਨਿਕਲ ਗਿਆ, ਮੈਨੂੰ ਲੱਗਦਾ ਢਿਲਵਾਂ ਰੋਡ ਨਿਕਲ ਗਿਆ। ਬਾਕੀ ਜਿੱਦਾਂ ਵੀ ਅੱਗੇ ਕੋਈ ਕੰਪਲੇਂਟ ਆਉਂਦੀ ਹੈ ਤੇ ਅੱਗੇ ਆਪਾਂ ਤੁਹਾਡੇ ਨਾਲ ਹੋ।
SMZ Punjab ਦੇ ਲਈ ਜਲੰਧਰ ਤੋਂ ਸੁਖਚਿੰਦਰ ਸਿੰਘ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਗਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।